ਹਾਂਜੀ, ਆ ਜਾਓ।
ਇੱਥੇ ਬੈਠੇ ਹੋ?
ਆਹੀ ਯਾਰ, ਹੁਣ ਮੀਂਹ ਹਟਿਆ ਤੇ ਆ ਗਿਆ ਮੈਂ।
ਯਾਰ ਮੀਂਹ, ਯਾਰ ਠੰਡ ਲੱਗਣ ਲੱਗ ਪਈ ਹੁਣ ਤੇ, ਹਵਾ ਬੜੀ ਠੰਡੀ ਚੱਲਣ ਦੀ ਆ।
ਮੌਸਮ ਚੇਂਜ ਹੋ ਗਿਆ ਨਾ।
ਮੈਂ ਤਾਂ ਅੰਦਰ ਦੇਖਣੀ ਸੀ ਤੇ ਫਿਰ ਮੈਂ ਕਿਹਾ ਬਾਹਰ ਹੋਣੇ ਆ, ਤੇ ਮੈਂ ਆ ਗਈ ਬਾਹਰ ਤੇ ਮੈਂ ਕਿਹਾ ਚੱਲ।
ਮੀਂਹ ਹੁਣ ਹਟਿਆ ਤੇ ਹੁਣੇ ਆਇਆ ਬਾਹਰ।
ਕੋਈ ਗੱਲ ਨਹੀਂ ਪੁੱਤ, ਜੇ ਘਰ ਬਾਰ ਚੰਗਾ ਵਾ, ਪੈਲੀ ਵੀ ਜਿੰਨੀ ਦੱਸਣ ਦੀ ਹੈਗੀ ਆ, ਤੇ ਹੋਰ ਕੀ ਚਾਹੀਦਾ?
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਮੁੰਡਾ ਖਾਂਦਾ ਪੀਂਦਾ ਤੇ ਨਹੀਂ ਕੁਛ?
ਨਹੀਂ ਨਹੀਂ, ਖਾਂਦਾ ਪੀਂਦਾ ਕੁਛ ਨਹੀਂ। ਵਿਆਹ ਦੇ ਕੀ ਇਰਾਦੇ ਆ, ਕਰਾਉਣਾ ਕਿ ਨਹੀਂ ਹਜੇ?
ਐ ਭਾਬੀ, ਕੀ ਕਰਨਾ ਵਿਆਹ ਕਰਾ ਕੇ? ਚੰਗੀ ਭਲੀ ਜ਼ਿੰਦਗੀ ਜਾਣ ਡਈ ਐਸ਼ ਨਾਲ, ਆਰਾਮ ਨਾਲ ਕਾਲਜ ਜਾਈਦਾ, ਮਸਤੀ ਮੁਸਤੀ ਕਰੀਦੀ ਆ, ਘਰ ਆਈਦਾ, ਆਰਾਮ ਨਾਲ ਬਈਦਾ।
ਇੱਕ ਨਾ ਇੱਕ ਦਿਨ ਤੇ ਕਰਾਉਣਾ ਹੀ ਪੈਣਾ ਏ।
ਜਦੋਂ ਕਰਾਉਣਾ ਹੋਊ ਵੇਖੀ ਜਾਊ।
ਯਾਰ ਮੀਂਹ ਵਾਲੀ ਤੇ ਹੱਦ ਹੀ ਹੋ ਗਈ ਹੈ। ਫਸਲਾਂ ਪੱਕੀਆਂ ਪਈਆਂ, ਹੁਣ ਤੇ ਮੀਂਹ ਚਾਹੀਦਾ ਨਹੀਂ ਓਦਾਂ ਹੀ। ਔਖਾ ਹੀ ਕੰਮ ਆ ਯਾਰ।
Lakhbir,
ਹਾਂਜੀ, ਆ ਜਾਓ।
ਇੱਥੇ ਬੈਠੇ ਹੋ?
ਆਹੀ ਯਾਰ, ਹੁਣ ਮੀਂਹ ਹਟਿਆ ਤੇ ਆ ਗਿਆ ਮੈਂ।
ਯਾਰ ਮੀਂਹ, ਯਾਰ ਠੰਡ ਲੱਗਣ ਲੱਗ ਪਈ ਹੁਣ ਤੇ, ਹਵਾ ਬੜੀ ਠੰਡੀ ਚੱਲਣ ਦੀ ਆ।
ਮੌਸਮ ਚੇਂਜ ਹੋ ਗਿਆ ਨਾ।
ਮੈਂ ਤਾਂ ਅੰਦਰ ਦੇਖਣੀ ਸੀ ਤੇ ਫਿਰ ਮੈਂ ਕਿਹਾ ਬਾਹਰ ਹੋਣੇ ਆ, ਤੇ ਮੈਂ ਆ ਗਈ ਬਾਹਰ ਤੇ ਮੈਂ ਕਿਹਾ ਚੱਲ।
ਮੀਂਹ ਹੁਣ ਹਟਿਆ ਤੇ ਹੁਣੇ ਆਇਆ ਬਾਹਰ।
ਹੂੰ।
ਸਵੇਰ ਦਾ ਤੇ ਆਉਣ ਡਿਆ, ਜਦੋਂ ਰਾਤ ਸ਼ੁਰੂ ਹੋਇਆ ਕਿਤੇ।
ਵੈਸੇ ਬਾਰਿਸ਼ ਚਾਹੀਦੀ ਨਹੀਂ ਹੈ, ਫਸਲਾਂ ਐਵੇਂ ਖਰਾਬ ਹੋ ਜਾਣੀਆਂ ਨਾ।
ਯਾਰ ਤੇਰੇ ਸਾਹਮਣੇ ਹੀ ਆ, ਵੇਖ ਪੱਕਿਆ ਝੋਨਾ ਵਾ।
ਹੂੰ, ਚੱਲ ਕੋਈ ਗੱਲ ਨਹੀਂ, ਰੱਬ ਦੇ ਰੰਗ ਆ, ਕੀ ਕਹਿ ਸਕਦੇ। Lakhbir, ਮੈਂ ਤੁਹਾਡੇ ਨਾਲ ਨਾ ਇੱਕ ਗੱਲ ਕਰਨੀ ਸੀ।
ਦੱਸੋ।
ਮੰਮੀ ਦਾ ਨਾ ਫੋਨ ਆਇਆ ਸੀ।
ਹੂੰ।
ਤੇ ਮੇਰੇ ਨਾ ਮਾਮਾ ਜੀ ਦੇ ਬੇਟੇ ਨੇ ਬਾਹਰੋਂ ਆਉਣਾ ਹੈ।
ਹੂੰ।
ਤੇ ਮਾਮੇ ਹੁਣੀ ਰਿਸ਼ਤਾ ਲੱਭਣ ਦੇ ਸੀ।
ਅੱਛਾ।
ਤੇ ਘਰ ਬਾਰ ਵਧੀਆ ਏ, ਪੈਲੀ ਵੀ ਹੈਗੀ ਉਹਨਾਂ ਦੀ।
ਉਹੀ ਮਾਮੇ ਦਾ ਮੁੰਡਾ ਜਿਹੜਾ ਆਸਟ੍ਰੇਲੀਆ ਵਾ?
ਹਾਂ, ਜਿਹੜਾ ਆਸਟ੍ਰੇਲੀਆ, ਜਿਹਦੀ ਮੈਂ ਤੁਹਾਡੇ ਨਾਲ ਇੱਕ ਵਾਰ ਗੱਲ ਨਹੀਂ ਕੀਤੀ ਸੀ।
ਹਾਂ ਹਾਂ।
ਤੇ ਉਹਨਾਂ ਰਿਸ਼ਤਾ ਲੱਭਣ ਦੇ ਤੇ ਮੰਮੀ ਮੈਨੂੰ ਕਹਿੰਦੇ ਸੀ ਕਿ ਜੇ ਨਵ ਦਾ ਰਿਸ਼ਤਾ ਉੱਥੇ ਹੋ ਜੇ।
ਇਹ ਤਾਂ ਚੰਗੀ ਗੱਲ ਹੀ ਵੈਸੇ ਹੋਏ ਜੇ ਮੁੰਡਾ ਵੀ ਚੰਗਾ ਵਾ।
ਪਤਾ ਕਿਉਂ? ਇੱਕ ਤੇ ਰਿਸ਼ਤੇਦਾਰੀ 'ਚ, ਕਿਉਂਕਿ ਸਾਨੂੰ ਤਾਂ ਪਤਾ ਹੀ ਏ, ਅਸੀਂ ਕੋਈ ਝੂਠ ਬੋਲ ਕੇ ਰਿਸ਼ਤਾ ਥੋੜ੍ਹਾ ਕਰਵਾਉਣਾ ਹੈ, ਹਨਾ।
ਹੂੰ। ਹਾਂ, ਇਹ ਗੱਲ ਤੇ ਹੈ।
ਨਾਲੇ ਮੰਮੀ ਮੇਰੇ ਦਾ ਮੰਮੀ ਮੇਰੇ ਦਾ ਤੁਹਾਨੂੰ ਪਤਾ ਹੀ ਹੈ ਸੁਭਾਅ ਦਾ, ਉਹਨਾਂ ਨੇ ਏਦਾਂ ਥੋੜ੍ਹਾ ਕਰਨਾ ਕਿ ਝੂਠ ਬੋਲ ਕੇ ਰਿਸ਼ਤਾ ਕਰਾਉਣਾ। ਪਰ ਚਲੋ ਮੈਂ ਮਾਮੇ ਆਪਣੇ ਕੋਲ ਰਹੀ ਹਾਂ, ਛੋਟੇ ਹੁੰਦੇ ਨਾਨਕੇ ਜਾਂਦੇ ਰਹੇ ਹਾਂ, ਠੀਕ ਨੇ, ਸੁਭਾਅ ਵੀ ਬੜਾ ਵਧੀਆ, ਮਾਮੇ ਮੇਰੇ ਬੜੇ ਚੰਗੇ ਨੇ।
ਹੂੰ ਹੂੰ।
ਤੇ ਮੰਮੀ ਕਹਿੰਦੇ ਸੀ ਕਿ ਤੂੰ ਮੰਮੀ ਡੈਡੀ ਨਾਲ ਗੱਲ ਕਰੀ ਤੇ ਜੇ ਉਹ ਕੋ- ਕੋਈ ਹਾਮੀ ਭਰਨਗੇ ਤੇ ਫਿਰ ਮੈਂ ਦੁਬਾਰਾ ਆਉਂਗੀ, ਫਿਰ ਇਹਨਾਂ ਨਾਲ ਬਹਿ ਕੇ ਮੈਂ ਨਾਲ ਮਾਮਾ ਜੀ ਨੂੰ ਲੈ ਕੇ ਆਵਾਂਗੀ ਨਾ, ਤੇ ਫਿਰ ਬਹਿ ਕੇ ਕਹਿੰਦੇ ਗੱਲ ਕਰ।
ਹਾਂ, ਗੱਲਬਾਤ ਤੇ ਬੈਠ ਕੇ ਹੀ ਹੋਣੀ ਆ। ਤੂੰ ਏਦਾਂ ਕਰੀ ਨਾ, ਪਹਿਲਾਂ ਕਰ ਲਈ ਡੈਡੀ ਨਾਲ ਗੱਲ।
ਹੂੰ। ਠੀਕ ਹੈ।
ਉਹ ਕੀ ਕਹਿੰਦੇ ਆ ਵੀ ਕਰਨਾ ਵਾ ਹਜੇ ਜਾਂ ਕਿੱਦਾਂ ਵਾ।
ਹੂੰ।
ਹਾਂ, ਮੈਨੂੰ ਲੱਗਦਾ ਵਾ ਵੀ ਵੈਸੇ ਆਂਦੇ ਹੋਣੇ ਆ ਵੀ ਪਹਿਲਾਂ ਇਹਦੀ ਸਟੱਡੀ ਕਰਵਾ ਲਈਏ,
ਅੱਛਾ। ਪਰ ਯਾਰ ਉਮਰ ਵੀ ਹੋਈ ਹੈ ਤੇ ਜਵਾਨ ਹੈ ਹਨਾ, ਮੈਂ ਕਹਿੰਦੀ ਕਿ ਜਦੋਂ ਨਾ ਚੰਗਾ ਘਰ ਮਿਲ ਜੇ ਨਾ, ਫੇਰ ਨਾ ਕਰ ਦੇਣਾ ਚਾਹੀਦਾ ਹੈ।
ਉਸ ਤੋਂ ਬਾਅਦ ਫਿਰ ਕਰੀਏ ਰਿਸ਼ਤਾ। ਉਹ ਗੱਲ ਤੇ ਤੇਰੀ ਠੀਕ ਆ, ਪਰ ਹੋਣਾ ਤੇ ਫਿਰ ਰਜਾਮੰਦੀ ਮੰਮੀ ਡੈਡੀ ਦੀ ਹੈ ਨਾ।
ਹਾਂ, ਕਿਉਂਕਿ ਜੇ ਇੱਕ ਵਾਰ ਬੰਦਾ ਖੁੰਝ ਜੇ ਨਾ, ਦੁਬਾਰਾ ਫਿਰ ਏਦਾਂ ਦਾ ਰਿਸ਼ਤਾ ਨਹੀਂ ਮਿਲਦਾ। ਨਾਲੇ ਇਹ ਤੇ ਸਾਨੂੰ ਪਤਾ ਹੀ ਹੈ ਬੰਦਿਆਂ ਦਾ, ਸਾਡੇ ਆਪਣੇ ਰਿਸ਼ਤੇਦਾਰ ਆ ਹਨਾ, ਮੇਰੇ ਨਾਨਕੇ ਆ, ਦੂਰ ਦੀ ਕਿਹੜੀ ਗੱਲ ਆ।
ਹੂੰ
ਤੇ ਮੈਂ ਕਿਹਾ ਸੀ ਕਿ ਚੱਲ ਮੈਂ ਨਾ Lakhbir ਨਾਲ ਗੱਲ ਕਰਦੀ ਆ, ਤੇ ਫਿਰ ਮੈਂ ਤਾਂ ਤੁਹਾਡੇ ਕੋਲ ਆਈ ਸੀ।
ਹੂੰ ਹੂੰ ਹੂੰ। ਨਹੀਂ ਕੋਈ ਗੱਲ ਨਹੀਂ, ਤੂੰ ਏਦਾਂ ਕਰੀ ਨਾ, ਡੈਡੀ ਨਾਲ ਕਰ ਲੈ ਗੱਲ।
ਮੈਂ ਕਰਾਂ ਗੱਲ ਕਿ ਤੁਸੀਂ ਕਰੋਗੇ?
ਨਹੀਂ, ਤੂੰ ਆਪ ਹੀ ਕਰ ਲਾ।
ਅੱਛਾ, ਮੈਂ ਕਰਦੀ ਚੱਲ ਡੈਡੀ ਨਾਲ।
ਉਹ ਤੈਨੂੰ ਉਹਨਾਂ ਬਾਰੇ ਜ਼ਿਆਦਾ ਪਤਾ ਵਾ, ਮੈਂ ਅਜੇ ਮਿਲਿਆ ਵਰਤਿਆ ਘੱਟ ਵਾ ਉਹਨਾਂ ਨਾਲ।
ਹੂੰ ਹੂੰ ਇਹ ਤੇ ਹੈ।
ਅਸੀਂ ਤੇ ਕਦੀ ਕਦਾਈ ਗਏ ਆ। ਤੂੰ ਨਾਲੇ ਉੱਥੇ ਰਹੀ ਆ,
ਨਹੀਂ, ਮੈਂ ਰਹੀ, ਮੈਨੂੰ ਪਤਾ ਬੰਦਿਆਂ ਦਾ ਵਧੀਆ ਹੈ।
ਤੈਨੂੰ ਨਾਲੇ ਸਾਰਿਆਂ ਦਾ ਹਿਸਾਬ ਕਿਤਾਬ ਪਤਾ ਵਾ।
ਮੁੰਡਾ ਵੀ ਨਾ ਲੰਮਾ ਉੱਚਾ, ਜਿੱਦਾਂ ਨਵਦੀਪ ਦੀ ਹਾਈਟ ਹੈ ਨਾ ਵਧੀਆ, ਓਦਾਂ ਹੀ ਉਹਦੀ ਵੀ। ਤਾਂ ਮੈਂ ਕਿਹਾ ਸੀ ਕਿ ਚਲੋ ਜੋੜੀ ਵਧੀਆ ਰਹੂਗੀ। ਨਾਲੇ ਮੰਮੀ ਆਏ ਸੀ ਤੇ ਦੇਖ ਗਏ ਕਿ ਉਹਦਾ ਹਿਸਾਬ ਕਿਤਾਬ ਨਵਦੀਪ ਦਾ, ਚਲੋ ਸਿਆਣੀ ਹੈ ਕੁੜੀ ਹਨਾ। ਤਾਂ ਫਿਰ ਮੈਨੂੰ ਕਹਿੰਦੇ ਸੀ ਕਿ ਨਹੀਂ, ਆਪਾਂ ਕਿਤੇ ਹੋਰ ਕਿਉਂ ਕਰਾਉਣਾ, ਕਿਤੇ ਹੋਰ ਕਰਾਵਾਂਗੇ, ਸੌ ਥਾਂ ਪੁੱਛ ਪੜਤਾਲ ਕਰਾਂਗੇ, ਇੱਥੇ ਤਾਂ ਸਾਨੂੰ ਪਤਾ ਹੀ ਹੈ, ਇਹ ਤੇ ਸਾਡਾ ਰਿਸ਼ਤੇਦਾਰੀ 'ਚ ਹੀ ਹੋ ਗਿਆ।
ਚੱਲ ਠੀਕ ਆ, ਕੋਈ ਨਹੀਂ, ਏਦਾਂ ਕਰ, ਡੈਡੀ ਨਾਲ ਕਰ ਲਾ ਕਰ ਲਾ।
ਨਾਲੇ ਨਾ ਉਹਨਾਂ ਨੇ ਲੈਣਾ ਦੇਣਾ ਕੁਛ ਨਹੀਂ ਹੈ, ਕਹਿੰਦੇ ਸੀ ਸਰੋਪਿਆਂ ਨਾਲ ਮਿਲਣੀ ਕਰਨੀ ਬਸ।
ਚੱਲ ਵਧੀਆ, ਹੋਰ ਕੀ ਚਾਹੀਦਾ ਵਾ।
ਹੂੰ ਮੈਂ ਨਾ ਡੈਡੀ ਨਾਲ ਗੱਲ ਕਰਾਂਗੀ ਤੇ ਜੇ ਦੇਖਦੇ ਡੈਡੀ ਕੀ ਕਹਿੰਦੇ ਆ, ਤੇ ਡੈਡੀ ਨੂੰ ਕਵਾਂਗੇ ਕਿ ਤੁਸੀਂ ਮੰਮੀ ਨਾਲ ਕਰ ਲਿਓ ਹਨਾ ਗੱਲ, ਕਿਉਂਕਿ ਵੱਡਿਆਂ ਨਾਲ ਗੱਲ ਕਰਕੇ ਵੱਡੇ ਆਪਸ 'ਚ ਗੱਲ ਕਰਨ ਫੇਰ ਗੱਲ ਹੋਰ ਆ।
ਆਹੋ, ਚੱਲ ਤੂੰ ਏਦਾਂ ਕਰ, ਡੈਡੀ ਨਾਲ ਗੱਲ ਕਰ ਲੈ।
ਆਪਾਂ ਜਾਵਾਂਗੇ, ਸਾਡੀ ਫਿਰ ਗੱਲ ਨੀ ਨਾ ਹਨਾ ਬਣਦੀ ਉਹ, ਜਦੋਂ ਘਰ 'ਚ ਦੋ ਵੱਡੇ ਹੈਗੇ ਆ ਤੇ।
ਹੂੰ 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 ਨਹੀਂ, ਕੋਈ ਨਹੀਂ, ਤੂੰ ਏਦਾਂ ਕਰ, ਡੈਡੀ ਨਾਲ ਗੱਲ ਕਰ ਲਾ।
ਠੀਕ ਹੈ,
ਇੱਕ ਵਾਰੀ ਪੁੱਛ ਲਾ ਜਾ ਕੀ ਕਹਿੰਦੇ ਆ।
ਕੋਈ ਨੀ, ਫਿਰ ਮੈਂ ਡੈਡੀ ਨਾਲ ਕਰ ਲੈਂਦੀ ਆ ਗੱਲ ਹਨਾ।
ਆਹੋ, ਕਰ ਲਾ ਗੱਲ ਕੋਈ।
ਮੈਂ ਕਿਹਾ ਡੈਡੀ ਤੋਂ ਪਹਿਲੇ ਮੈਂ ਤੁਹਾਡੇ ਨਾਲ ਗੱਲ ਕਰਾਂ, ਤੁਸੀਂ ਕੀ ਕਹਿੰਦੇ। ਚੱਲ ਕੋਈ ਨੀ, ਓਦਾਂ ਮੈਂ ਨਵ ਨਾਲ ਵੀ ਹਾਸੇ ਮਜ਼ਾਕ 'ਚ ਕਰਾਂਗੀ ਕਿ ਉਹਨੇ ਵੀ ਰਿਸ਼ਤਾ ਕਰਾਉਣਾ ਹੈ ਕਿ ਜਾਂ ਹਜੇ ਨਹੀਂ। ਚਲੋ, ਆਹੋ, ਕੀ ਕਹਿੰਦੀ ਹੈ।
ਚੱਲ ਇੱਕ ਵਾਰੀ ਕਰ ਲਈ ਨਾ ਗੱਲ ਉਹਦੇ ਨਾਲ ਵੀ ਉਹ ਕੀ ਕਹਿੰਦੀ ਆ। ਹਾਂ, ਸਹੀ ਹੈ, ਸਹੀ ਹੈ।
ਚਲੋ ਫਿਰ ਤੁਸੀਂ ਆ ਜਾਓ, ਮੈਂ ਚਾਹ ਬਣਾਉਣੀ ਆ, ਠੰਡ ਬੜੀ ਆ ਬਾਹਰ।
ਚੱਲ ਤੂੰ ਬਣਾ, ਮੈਂ ਆ ਗਿਆ ਫਿਰ।
ਠੀਕ ਹੈ।
ਠੀਕ ਠੀਕ। ਚੱਲ ਚੰਗੀ ਗੱਲ ਹੀ ਆ, ਜੇ ਚੰਗੇ ਘਰ ਰਿਸ਼ਤਾ ਹੋਏ ਤੇ ਹੋਰ ਕੀ ਚਾਹੀਦਾ। ਘਰ ਬਾਰ ਵਧੀਆ ਹੋਣਾ ਚਾਹੀਦਾ। ਚਲੋ ਮੇਨ ਗੱਲ ਇਹ ਆ, ਘਰ ਬਾਰ ਤਾਂ ਬਣ ਜਾਂਦੇ, ਪਰਿਵਾਰ ਵਧੀਆ ਹੋਵੇ, ਮਿਲਣਸਾਰ ਹੋਵੇ, ਫਿਰ ਇਹ ਤੋਂ ਬਾਅਦ ਕੀ ਚਾਹੀਦਾ ਬੰਦੇ ਨੂੰ। ਚਲੋ ਵਧੀਆ।
ਚਲੋ ਠੀਕ ਆ ਲਾਡੀ, ਅਸੀਂ ਆਏ ਨੇ ਗਿਆਰਾਂ ਵਜੇ ਤੱਕ ਤੁਹਾਡੇ ਕੋਲ। ਹਾਂਜੀ ਹਾਂਜੀ। ਉਹ ਨਹੀਂ ਨਹੀਂ, ਲਾਰੇ ਕਾਹਨੂੰ ਲਾਉਣੇ ਆ, ਤੁਹਾਨੂੰ ਕਹਿ ਤਾ। ਹਾਂਜੀ ਹਾਂਜੀ। ਚੰਗਾ ਫਿਰ, ਓਕੇ ਓਕੇ।
ਡੈਡੀ ਜੀ, ਮੈਂ ਨਾ ਤੁਹਾਡੇ ਨਾਲ ਗੱਲ ਕਰਨੀ ਸੀ।
ਆ ਜਾਓ ਪੁੱਤ। ਹਾਂਜੀ, ਦੱਸੋ।
ਮੰਮੀ ਦਾ ਫੋਨ ਆਇਆ ਸੀ ਤੇ ਕਹਿੰਦੇ ਸੀ ਕਿ ਮਾਮਾ ਜੀ ਦਾ ਬੇਟਾ ਨਾ ਬਾਹਰੋਂ ਆਇਆ ਆਸਟ੍ਰੇਲੀਆ ਤੋਂ, ਤੇ ਕਹਿੰਦੇ ਸੀ ਕਿ ਨਵ ਦਾ ਰਿਸ਼ਤਾ ਕਰਨਾ ਤੇ ਪੁੱਛ ਲਈ ਮੰਮੀ ਡੈਡੀ ਨੂੰ।
ਕੀ ਕਹਿੰਦੇ ਆ? ਅੱਛਾ। ਪੁੱਤ, ਰਿਸ਼ਤਾ ਤਾਂ ਅਸੀਂ ਕਰਨਾ ਹੀ ਆ, ਹੁਣ ਘਰੇ ਥੋੜੀ ਬਿਠਾ ਛੱਡਣੀ ਆ।
ਹਾਂਜੀ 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 ਉਹੀ ਨਾ।
ਤੇ ਜੇ ਪਰਿਵਾਰ ਚੰਗਾ ਵਾ ਤੇ ਕੋਈ ਗੱਲ ਨਹੀਂ, ਕਰ ਦਾਂਗੇ।
ਪਰਿਵਾਰ ਬਹੁਤ ਵਧੀਆ ਹੈ, ਭਲੇ ਮਾਨਸ ਆ ਸਾਰੇ, ਤੇ ਪੈਲੀ ਵੀ ਹੈਗੀ ਉਹਨਾਂ ਦੀ।
ਅੱਛਾ ਅੱਛਾ।
ਹਾਂਜੀ, ਦਸ ਕੁ ਕਿੱਲੇ ਹੈਗੀ ਆ।
ਤੇ ਮੁੰਡਾ ਕੀ ਕਰਦਾ ਵਾ?
ਆਸਟ੍ਰੇਲੀਆ ਪੱਕਾ ਪੀ ਆਰ ਉੱਥੇ।
ਅੱਛਾ ਅੱਛਾ।
ਹੁਣ ਆਇਆ ਸੀ ਤੇ ਹੁਣ ਉਹਦਾ ਰਿਸ਼ਤਾ ਕਰਨਾ ਸੀ, ਤੇ ਮੰਮੀ ਹੋ ਕੇ ਗਏ ਸੀ, ਤੇ ਮੰਮੀ ਕਹਿੰਦੀ ਕਿ ਚੱਲ ਨਵ ਦਾ ਸੁਭਾਅ ਮੈਨੂੰ ਵਧੀਆ ਲੱਗਾ ਹੈ, ਨਾਲੇ ਠੀਕ ਹੈ, ਜੋੜੀ ਉਹਨਾਂ ਦੀ ਵਧੀਆ, ਕਿਉਂਕਿ ਉਹ ਵੀ ਉੱਚਾ ਲੰਮਾ ਹੈ ਨਾ ਮੁੰਡਾ ਵੀ।
ਠੀਕ ਆ। ਅੱਛਾ ਅੱਛਾ ਅੱਛਾ।
ਤੇ ਕਹਿੰਦੇ ਸੀ ਕਿ ਚੱਲ, ਮੈਂ ਮੰਮੀ ਨੂੰ ਸਗੋਂ ਕਿਹਾ ਸੀ, ਮੈਂ ਕਿਹਾ ਮੰਮੀ ਤੁਸੀਂ ਮੈਨੂੰ ਜੋ ਫੋਨ ਕਰਨੇ ਹੋ, ਤੁਸੀਂ ਸਿੱਧੀ ਮੰਮੀ ਡੈਡੀ ਨਾਲ ਗੱਲ ਕਰ ਲੈਂਦੇ, ਆਏ ਤੇ ਸੀ। ਤੇ ਕਹਿੰਦੇ ਨਹੀਂ, ਮੈਨੂੰ ਪਤਾ ਹੀ ਹੋਣ ਲੱਗਾ ਕਿ ਉਹ ਆ- ਉਹਨੇ ਆਉਣਾ ਹੈ, ਫੋਨ ਆਇਆ ਹੋਣਾ ਨਾ ਮਾਮਾ ਜੀ ਦਾ।
ਠੀਕ। ਚੱਲ ਕੋਈ ਗੱਲ ਨਹੀਂ ਪੁੱਤ, ਜੇ ਘਰ ਬਾਰ ਚੰਗਾ ਵਾ, ਪੈਲੀ ਵੀ ਜਿੰਨੀ ਦੱਸਣ ਦੀ ਹੈਗੀ ਆ, ਤੇ ਹੋਰ ਕੀ ਚਾਹੀਦਾ।
ਹਾਂਜੀ ਹਾਂਜੀ।
ਤੇ ਬਾਕੀ ਇਹ ਆ ਵੀ ਮੁੰਡਾ ਖਾਂਦਾ ਪੀਂਦਾ ਤੇ ਨਹੀਂ ਕੁਛ?
ਨਹੀਂ ਨਹੀਂ, ਖਾਂਦਾ ਪੀਂਦਾ ਕੁਛ ਨਹੀਂ ਹੈ।
ਕਿਉਂਕਿ ਹੁਣ ਤੇ ਰਿਸ਼ਤੇਦਾਰੀ 'ਚ ਸਾਨੂੰ ਤਾਂ ਪਤਾ ਹੀ ਹੈ ਕਿ ਖੇਡੇ ਨਾਲ ਇਕੱਠੇ ਪੜ੍ਹੇ, ਸਾਰਾ ਕੁਛ ਹੀ ਕੀਤਾ ਹੈ ਤੇ ਮੁੰਡਾ ਇਹ ਹੈ ਕਿ ਖਾਂਦਾ ਪੀਂਦਾ ਨਹੀਂ ਹੈਗਾ।
ਇਹ ਵੇਖ ਲਾ ਵੀ ਉਹ ਤੇ ਪੁੱਤ ਤੇਰੀ ਮੈਂ ਗੱਲ ਮੰਨਦਾ, ਜੇ ਅਸੀਂ ਤੁਹਾਡੇ ਕਹਿਣ ਤੇ ਰਿਸ਼ਤਾ ਦੇਵਾਂਗੇ ਕਰ, ਤੇ ਜੇ ਭਲਕੇ ਕੋਈ ਗੱਲਬਾਤ ਨਿਕਲੀ ਨਾ ਵੀ ਮੁੰਡਾ ਪੀਂਦਾ ਵਾ ਜਾਂ ਇਹ, ਫਿਰ ਤੇਰੀ ਜ਼ਿੰਮੇਵਾਰੀ ਹੋਊਗੀ ਸਾਰੀ।
ਹਾਂਜੀ। ਹੂੰ। ਨਹੀਂ ਡੈਡੀ ਜੀ, ਆਪਾਂ ਚਲੋ ਸਾਡੇ ਕਹਿਣ ਤੇ ਤੁਸੀਂ ਰਿਸ਼ਤਾ ਕਰਨਾ ਹੀ ਹੈ, ਪਰ ਇੱਕ ਵਾਰ ਤੁਸੀਂ ਆਪ ਪਿੰਡ ਜਾ ਕੇ ਪੁੱਛ ਪੁੱਛ ਪੜਤਾਲ ਕਰ ਲਿਓ, ਕਿਉਂਕਿ ਆਪ ਕੀਤੀ ਹੋਏਗੀ ਨਾ ਤੇ ਗਾਂਹ ਕੋਈ ਟੈਨਸ਼ਨ ਨਹੀਂ ਹੋਏਗੀ। ਬਾਕੀ ਸਾਡੇ ਵੱਲੋਂ ਤਾਂ ਬੜਾ ਵਧੀਆ ਘਰ ਬਾਰ ਸਭ ਕੁਛ ਠੀਕ ਠਾਕ ਆ।
ਪੁੱਤ ਤੂੰ ਹੁਣ ਉਹਦੀ ਭਰਜਾਈ ਆ, ਤੂੰ ਮਾੜਾ ਥੋੜਾ ਸੋਚਣਾ ਵਾ, ਠੀਕ ਹੈ ਕਿ ਨਹੀਂ?
ਹਾਂਜੀ, ਇਹੀ ਤੇ ਗੱਲ ਹੈ। ਹਾਂਜੀ।
ਤੇ ਜੇ ਮੈਂ ਪਤਾ ਕਰਨਾ ਵਾ ਤੇ ਫਿਰ ਤੁਹਾਨੂੰ ਕਾਹਨੂੰ ਵਿੱਚ ਪਾਉਣਾ ਇਹ?
ਨਹੀਂ, ਉਹ ਤਾਂ ਚਲੋ ਅਸੀਂ ਤੇ ਸਾਨੂੰ ਤਾਂ ਪਤਾ ਹੀ ਹੈ, ਪਰ ਇੱਕ ਵਾਰ ਤੁਸੀਂ ਵੀ ਚਲੋ ਧੀ ਤੋਰਨੀ ਹੈ, ਉਹ ਵੀ ਹਨਾ ਪਤਾ ਕਰਨਾ ਹੀ ਚਾਹੀਦਾ ਏ। ਨਾਲੇ ਤੁਸੀਂ ਘਰ ਬਾਰ ਵੇਖਿਆ ਆਇਓ ਪਿੰਡ ਜਾ ਕੇ, ਲਾਲਪੁਰ ਲਾਗੇ ਹੀ ਆ ਜ਼ਿਆਦਾ ਦੂਰ।
ਚਲੋ ਕੋਈ ਗੱਲ ਨਹੀਂ, ਬਾਕੀ ਤੇਰੀ ਮੰਮੀ ਵਿੱਚ ਵਾ, ਸਾਰਾ ਪਰਿਵਾਰ ਤੁਸੀਂ ਨਾਲ ਜੇ, ਤੇ ਫਿਰ ਤੁਹਾਨੂੰ ਯਕੀਨ ਤੇ ਕਰਨਾ ਹੀ ਪੈਣਾ ਤੁਹਾਡੇ ਤੇ, ਠੀਕ ਹੈ ਕਿ ਨਹੀਂ?
ਹੂੰ। ਹਾਂਜੀ ਹਾਂਜੀ। ਹਾਂਜੀ। ਮੰਮੀ ਮੈਨੂੰ ਕਹਿੰਦੇ ਸੀ ਤੇ ਪਹਿਲੇ ਮੈਂ ਮੰਮੀ ਵੱਲ ਚੱਲੀ ਸੀ, ਫਿਰ ਮੈਂ ਕਿਹਾ ਨਹੀਂ, ਪਹਿਲੇ ਡੈਡੀ ਨਾਲ ਗੱਲ ਕਰ ਲੈਣੀ ਆ, ਤੇ ਤੁਸੀਂ ਮੰਮੀ ਨਾਲ ਆਪ ਗੱਲ ਕਰ ਲਿਓ ਫਿਰ।
ਚੱਲ ਕੋਈ ਗੱਲ ਨਹੀਂ, ਨਾਲੇ ਨਵ ਨੂੰ ਪੁੱਛ ਲੈਨੇ ਆ ਤੇ ਜੇ ਪੁੱਤ ਏਦਾਂ ਰਿਸ਼ਤਾ ਆਉਣ ਡਿਆ ਵਾ ਤੇ ਕਿੱਦਾਂ ਕਰਨੀ ਆ, ਤੇ ਨਾਲ ਹੀ ਮੈਂ ਦੋਵਾਂ ਮਾਵਾਂ ਧੀਆਂ ਨੂੰ ਬਿਠਾਲ ਕੇ ਨਾ ਤੇ ਕਰ ਲੈਨੇ ਆ ਗੱਲ, ਤੇ ਜੇ ਕਹਿਣਗੇ ਤੇ ਫਿਰ ਕਰ ਲੈਨੇ ਆ।
ਹਾਂ, ਨਵ ਨੂੰ ਵੀ ਪੁੱਛ ਲਿਓ। ਹਾਂਜੀ ਹਾਂਜੀ। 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 ਉਹ ਤਾਂ ਹੀ ਮੈਂ ਕਿਹਾ ਚਲੋ ਮੈਂ ਡੈਡੀ ਨਾਲ ਮੰਮੀ ਨੂੰ ਕਿਹਾ ਸੀ, ਮੰਮੀ ਕਹਿੰਦੇ ਸੀ ਕਿ ਮੈਨੂੰ ਦੋ ਚਾਰ ਦਿਨਾਂ ਤੱਕ ਪੁੱਛ ਕੇ ਦੱਸੀ, ਕਿਉਂਕਿ ਉਹਦੀ ਅੱਜ ਫਲਾਈਟ ਹੈ, ਸਵੇਰੇ ਉਹਨੇ ਆ ਜਾਣਾ ਹੈ। ਤੇ ਫਿਰ ਉਹਨਾਂ ਨੇ ਮਾਮੀ ਉਹਨਾਂ ਨੇ ਜਲਦੀ ਰਿਸ਼ਤਾ ਕਰਨਾ ਹੈ, ਤੇ ਆਖੋ ਜਿਹੜੀ ਜਿਹੜੀ ਛੁੱਟੀ ਆਣਾ ਹੈ ਤੇ ਉਹ 'ਚ ਹੀ ਵਿਆਹ ਹੋ ਜੇ।
ਅੱਛਾ ਅੱਛਾ, ਚੱਲ ਕੋਈ ਨਹੀਂ ਪੁੱਤ, ਕਰ ਲੈਨੇ ਸਲਾਹ ਤੇਰੀ ਮੰਮੀ ਨਾਲ ਤੇ ਕਰਕੇ ਫਿਰ ਤੈਨੂੰ ਮੈਂ ਦੱਸ ਦਿੰਦਾ ਵਾ।
ਹਾਂਜੀ। ਹਾਂਜੀ, ਠੀਕ ਹੈ। ਠੀਕ ਹੈ ਡੈਡੀ ਜੀ, ਕੋਈ ਨੀ।
ਹਾਂ ਚੰਗਾ ਮੇਰਾ ਪੁੱਤ, ਕਰ ਲਾ ਕੋਈ ਕੰਮ ਕਰ ਆਪਣਾ। ਚੱਲ ਯਾਰ ਏਡਾ ਵਧੀਆ ਰਿਸ਼ਤਾ ਆਉਣ ਡਿਆ ਵਾ, ਘਰ ਬਾਰ ਬਣਿਆ, ਮੁੰਡਾ ਪੀ ਆਰ ਵਾ, ਦਸ ਬਾਰਾਂ ਪੈਲੀਆਂ ਵੀ ਦੱਸਣ ਦੀ ਹੈਗੀ ਆ, ਇਹੋ ਕੁਝ ਤਾਂ ਹੁੰਦਾ ਵਾ। ਚੱਲ ਜੇ ਆਪਣੀ ਜ਼ਿੰਮੇਵਾਰੀ ਤੇ ਖਾਂਡੀਆਂ ਵਾ, ਜੇ ਭਲਕੇ ਕੋਈ ਗੱਲਬਾਤ ਹੋਊਗੀ ਤੇ ਆਪੇ ਜਵਾਬ ਦੇਣ ਵਾਲੀਆਂ ਬਣਨਗੀਆਂ। ਬਾਕੀ ਕਰਦਾ ਰਮਨ ਨਾਲ ਤੇ ਨਵ ਨਾਲ ਗੱਲ, ਏਦਾਂ ਰਿਸ਼ਤਾ ਆਉਣ ਡਿਆ ਵਾ।
ਨਵਦੀਪ, ਕੀ ਕਰਨ ਨੀ?
ਹਾਂਜੀ ਭਾਬੀ ਜੀ, ਕੁਛ ਨੀ ਆ ਪਰਦੇ ਜੇ ਮੈਂ ਸੈੱਟ ਕਰਾਂ ਸਿੱਧੇ।
ਅੱਛਾ ਅੱਛਾ, ਬੈਠ ਜਾ, ਮੈਂ ਗੱਲ ਕਰਨੀ ਸੀ।
ਹਾਂਜੀ ਦੱਸੋ।
ਕਿੱਦਾਂ ਕਾਲਜ ਦੇ ਫੰਕਸ਼ਨ ਦਾ ਚੱਲਣ ਦੀਆਂ ਤਿਆਰੀਆਂ?
ਚੱਲੀ ਜਾਣ ਡੀਆਂ ਬਸ, ਤੁਹਾਨੂੰ ਪਤਾ ਥੋੜੇ ਜਿਹੇ ਦਿਨ ਰਹਿ ਗਏ, ਇੱਕ ਅੱਧਾ ਦਿਨ ਤੇ ਫਿਰ।
ਆਹੋ, ਤੇ ਉਹ ਸੂਟਾਂ ਵੱਲ ਗਈ ਸੀ, ਕਦੋਂ ਤੱਕ ਸੀ ਕੇ ਦੇਣੇ ਕਹਿੰਦੀ?
ਮੈਂ ਕੀਤਾ ਸੀ ਫੋਨ ਤੇ ਕਹਿੰਦੇ ਸੀ ਕੱਲ ਨੂੰ ਲੈ ਜਿਓ।
ਅੱਛਾ ਠੀਕ ਹੈ। ਮੇਰਾ ਵੀ ਬਣਾ ਤਾ ਕਿ ਜਾਂ ਹਜੇ ਤੇਰੇ ਬਣਾਏ ਆ?
ਨਹੀਂ, ਮੈਂ ਕਹਿ ਤਾ ਸੀ ਮੇਰਾ ਇੱਕ ਰੈਡੀ ਆ ਤੇ ਇੱਕ ਤੁਹਾਡਾ ਰੈਡੀ ਆ।
ਆਹੋ, ਤੇ ਇੱਕ ਸੂਟ ਮੈਂ ਰੱਖ ਲਿਆ ਸੀ ਨਾ, ਤੇ ਸਵੇਰੇ ਉਹ ਮੇਰੇ ਕੋਲ ਲੈ ਜੀ, ਤੇ ਉਹ ਸੀਪ ਕੇ ਆਊਗਾ ਤੇ ਫਿਰ ਉਹ ਦੇ ਆਈ ਉਹਨਾਂ ਨੂੰ।
ਆਹੋ। ਆਹੋ, ਮੈਂ ਦੇ ਦੇਣਾ ਜਿਹੜਾ ਮੇਰਾ ਵੀ ਪਿਆ ਵਾ, ਫਿਰ ਉਹਨੂੰ ਉਹ ਵੀ ਕਹਿ ਦੇਣਾ ਕਿ ਸਟਿਚ ਕਰ ਦੇ।
ਮੰਮੀ ਨੇ ਕੀਤੀ ਗੱਲ ਕਿ ਭਾਬੀ ਨੂੰ ਲੈ ਕੇ ਜਾਣਾ ਐਨੂਅਲ ਫੰਕਸ਼ਨ ਤੇ?
ਮੈਂ ਮਾੜੀ ਜੀ ਕੀਤੀ ਸੀ, ਬਾਕੀ ਕੋਈ ਨੀ ਮੈਂ ਲੈ ਜਾ, ਮੰਮੀ ਨੇ ਨੀ ਮਨਾ ਕਰਨਾ ਮੈਨੂੰ ਪਤਾ, ਮੇਰੀ ਗੱਲ ਨੀ ਮਨਾ ਕਰਦੇ ਹੁੰਦੇ, ਟੈਨਸ਼ਨ ਨਾ ਲਓ ਤੁਸੀਂ।
ਨਹੀਂ ਫਿਰ ਵੀ ਉਹ ਤੇ ਹੈ ਹੀ ਆ, ਮਨਾ ਤੇ ਨਹੀਂ ਕਰਦੇ, ਪਰ ਫਿਰ ਵੀ ਚਲੋ ਪੁੱਛਣਾ ਤੇ ਫਰਜ਼ ਹੀ ਆ ਨਾ। ਉਦਾਂ ਮੈਂ ਹੀ ਪੁੱਛ ਲੈਣਾ ਸੀ, ਮੈਂ ਕਿਹਾ ਚੱਲ ਆਪ ਹੀ ਨਵਦੀਪ ਕਹੂਗੀ ਕਿ ਮੇਰੇ ਕਾਲਜ ਫੰਕਸ਼ਨ ਆ।
ਨਹੀਂ, ਤੁਹਾਨੂੰ ਪਤਾ ਮੰਮੀ ਮੇਰੀ ਗੱਲ ਘੱਟ ਹੀ ਮੋੜਦੇ ਹੁੰਦੇ ਆ। ਮੈਂ ਆਪੇ ਆਪਣੇ ਹਿਸਾਬ ਨਾਲ ਕਰ ਲੈਣੀ, ਫਿਕਰ ਨਾ ਕਰੋ ਤੁਸੀਂ।
ਹਾਂ ਤੇ ਹੈ। ਠੀਕ ਹੈ ਠੀਕ ਹੈ, ਚੱਲ ਵਧੀਆ ਤਿਆਰੀ ਚੱਲਣ ਦੀ। ਤੇ ਹੋਰ ਫਿਰ ਮੈਂ ਪੁੱਛਣਾ ਸੀ, ਵਿਆਹ ਦੇ ਕੀ ਇਰਾਦੇ ਐ, ਕਰਾਉਣਾ ਕਿ ਨਹੀਂ ਅਜੇ?
ਐ ਭਾਬੀ, ਕੀ ਕਰਨਾ ਵਿਆਹ ਕਰਾ ਕੇ, ਚੰਗੀ ਭਲੀ ਜ਼ਿੰਦਗੀ ਜਾਣ ਡਈ ਐਸ਼ ਨਾਲ, ਆਰਾਮ ਨਾਲ ਕਾਲਜ ਜਾਈਦਾ, ਮਸਤੀ ਮੁਸਤੀ ਕਰੀਦੀ ਆ, ਘਰ ਆਈਦਾ, ਆਰਾਮ ਨਾਲ ਬਈਦਾ।
ਇੱਕ ਨਾ ਇੱਕ ਦਿਨ ਤੇ ਕਰਾਉਣਾ ਹੀ ਪੈਣਾ ਏ।
ਜਦੋਂ ਕਰਾਉਣਾ ਹੋਊ ਵੇਖੀ ਜਾਊਗੀ, ਹੁਣੇ ਟੈਨਸ਼ਨ ਲਈ ਜਾਣੀ ਹੈ।
ਨਹੀਂ, ਹੁਣ ਜਵਾਨ ਹੋ ਗਈ ਆ, ਉਮਰ ਵੀ ਹੈਗੀ ਆ, ਹੁਣ ਨਹੀਂ ਕਰਾਉਣਾ ਤੇ ਫਿਰ ਬਾਅਦ ਚ ਬੁੱਢੇ ਹੋ ਕੇ ਕਰਾਉਣਾ ਏ।
ਵੇਖੋ ਹੁਣ, ਜੇ ਤੇ ਵਿਆਹ ਕਰਾ ਲਿਆ ਤੇ ਆਪੇ ਬੁੱਢੇ ਹੋ ਗਏ, ਜੇ ਨਾ ਕਰਾਇਆ ਫਿਰ ਜਵਾਨ।
ਆਹੋ ਇਹ ਤੇ ਹੈ। ਪਰ ਇਹ ਹੈ ਕਿ ਇਹ ਤੇਰੀ ਗੱਲ ਸਹੀ ਹੈ, ਕੁਆਰੇ ਹੁੰਦੇ ਬੰਦਿਆਂ ਦੀ ਐਸ਼ ਆ, ਵਿਆਹ ਤੋਂ ਬਾਅਦ ਜ਼ਿੰਮੇਵਾਰੀਆਂ ਹੀ ਪੈ ਜਾਂਦੀਆਂ।
ਬੜੀ ਐਸ਼, ਬੜੀ ਐਸ਼। ਤਾਂ ਹੀ ਮੈਂ ਕਹਿਣ ਡਈ ਹਲੇ ਤੇ ਪੜਾ ਪੜਨ ਦੇ ਆ, ਚਲੋ ਪੜ੍ਹਾਈ ਪੜੂਈ ਖਤਮ ਹੋ ਜਾਊਗੀ, ਆਪਣੇ ਪੈਰਾਂ ਤੇ ਸਟੈਂਡ ਹੋ ਜਾਂਗੇ, ਵੇਖਾਂਗੇ ਫਿਰ ਵਿਆਹ ਦੀ।
ਹਮ। ਮੈਂ ਕਿਹਾ ਚੱਲ ਨਵਦੀਪ ਨੂੰ ਪੁੱਛਦੀ ਆ, ਫਾਈਨਲ ਈਅਰ ਤੇਰਾ ਹੁਣ, ਉਸ ਤੋਂ ਬਾਅਦ ਰਿਸ਼ਤਾ ਰੁਸ਼ਤਾ ਦੇਖ ਲਈਏ ਜੇ ਕਰਾਉਣਾ ਤੇ।
ਬਾਕੀ ਭਾਬੀ ਸਿੱਧੀ ਗੱਲ ਆ, ਇਹ ਤੇ ਹੁੰਦੀ ਆ ਪੇਰੈਂਟਸ ਦੀ ਮਰਜ਼ੀ। ਹੁਣ ਮੰਮੀ ਡੈਡੀ ਉਹਨਾਂ ਨੂੰ ਪਤਾ ਹੋਊਗਾ, ਇਹ ਉਹਨਾਂ ਦੀ ਜ਼ਿੰਮੇਵਾਰੀ ਆ,
ਹੂੰ। ਹਾਂ ਇਹ ਤੇ ਹੈ। ਚੱਲ ਉਹਨਾਂ ਨੇ ਤੇ ਕਰਨਾ ਹੈ, ਪਰ ਤੇਰਾ ਵੀ ਤੇ ਪੁੱਛਣਾ ਤੈਨੂੰ ਵੀ ਜ਼ਰੂਰੀ ਹੈ ਨਾ, ਜਾਣਾ ਤੇ ਤੂੰ ਹੀ ਆ ਉਹ ਘਰ 'ਚ।
ਆਪੇ ਟੈਨਸ਼ਨ ਲੈਂਦੇ ਰਹਿਣ। ਮੈਂ ਕੱਲ ਹੀ ਸੋਚੀ ਜਾਵਾਂ, ਜਦੋਂ ਪਊਗਾ ਆਪੇ ਟੈਨਸ਼ਨ ਫਿਰ ਵੇਖ ਲਾਂਗੇ।
ਠੀਕ ਹੈ ਠੀਕ ਹੈ। ਤੇ ਬਾਕੀ ਤੇਰੇ ਨਾਲ ਦੀ ਕੋਈ ਵਿਆਹੀ ਵੀ ਹੈ ਕਿ ਜਾਂ ਸਾਰੀਆਂ ਕੁਆਰੀਆਂ ਹੀ ਅਜੇ?
ਇਹ ਨਹੀਂ ਹੈਗੀ ਵਿੱਚ ਉਹ ਥੋੜੀ ਸਾਡੇ ਤੋਂ ਕਿ ਹੈ ਏਜ ਦੀ ਵੀ ਜ਼ਿਆਦਾ ਥੋੜੀ। ਇੱਕ ਵਿਆਹੀ ਆ, ਇੱਕ ਦਾ ਹੁਣ ਵਿਆਹ ਆ ਸਿਆਲ ਚ।
ਅੱਛਾ ਅੱਛਾ। ਠੀਕ ਹੈ ਠੀਕ ਹੈ, ਸਿਆਲ 'ਚ ਤੇ ਵਿਆਹ ਹੁੰਦੇ ਜ਼ਿਆਦਾ।
ਹਾਂ ਨਹੀਂ ਹੈਗੀ ਮੇਰੀ ਇੱਕ ਫਰੈਂਡ, ਉਹਦਾ ਕਹਿਣ ਡਈ ਆ ਕਿ ਕਹਿਣ ਦੇ ਘਰ ਦੇ ਕਿ ਸਿਆਲ ਚ, ਕਿਉਂਕਿ ਅੰਗੇਜਡ ਹੈਗੀ ਸੀ, ਉਹਦਾ ਸ਼ਾਇਦ ਆਵੇ।
ਹੂੰ ਇਹ ਤੇ ਹੈ। ਪਤਾ ਕੀ ਹੁੰਦਾ, ਜਦੋਂ ਜਵਾਨ ਕੁੜੀ ਘਰ 'ਚ ਹੋਵੇ ਨਾ, ਫਿਰ ਰਿਸ਼ਤੇ ਵੀ ਬੜੇ ਆਉਂਦੇ ਆ, ਫਲਾਣੇ ਦੀ ਕੁੜੀ ਨੂੰ ਪੁੱਛ ਲੈਣਾ ਏਦਾਂ। ਤੇ ਮੈਂ ਕਿਹਾ ਚੱਲ ਮੈਂ ਨਵ ਨੂੰ ਪੁੱਛਦੀ ਆ, ਸਾਡੇ ਵੀ ਹੈਗਾ ਇੱਕ ਨਜ਼ਰ 'ਚ ਰਿਸ਼ਤਾ, ਮੰਮੀ ਮੇਰੇ ਕਹਿੰਦੇ ਸੀ।
ਤਾਂ ਹੀ ਮੈਂ ਕਹਾਂ ਭਾਬੀ ਮੈਨੂੰ ਇੱਕਦਮ ਵਿਆਹ ਦੀ ਗੱਲ ਕਿਉਂ ਪੁੱਛਣ ਡਈ।
ਮੈਂ ਕਿਹਾ ਚੱਲ ਪਹਿਲੇ ਮੈਂ ਦੇ ਹਾਸੇ ਮਜ਼ਾਕ 'ਚ ਪੁੱਛਦੀ ਆ, ਬਾਅਦ 'ਚ।
ਮੈਂ ਭਾਬੀ ਤੁਹਾਨੂੰ ਪਤਾ ਮੈਂ ਫਿਕਰ ਫੁਕਰ ਘੱਟ ਹੀ ਕਰਦੀ ਨਹੀਂ, ਬੇਫਿਕਰੀ ਰਹਿੰਦੀ ਨਹੀਂ।
ਹਾਂ
ਬਾਕੀ ਚਲੋ ਜਿੱਥੇ ਮਾਂ ਪਿਓ ਜੋ ਉਹਨਾਂ ਦੀ ਮਰਜ਼ੀ ਆ।
ਹਾਂ, ਪਰ ਇਹ ਹੈ ਕਿ ਗ੍ਰਸਤੀ 'ਚ ਵੀ ਜਾਣਾ ਚਾਹੀਦਾ ਬੰਦੇ ਨੂੰ, ਫਿਰ ਲਾਈਫ ਥੋੜੀ ਚੇਂਜ ਹੋ ਜਾਂਦੀ ਹੈ।
ਆਹੋ
ਕੁਆਰੇ ਬੰਦੇ ਨੇ ਤੇ ਇਕੱਲੇ ਨੇ ਰਹਿਣਾ, ਇੱਧਰ ਚੱਲ ਗਿਆ ਉੱਧਰ, ਗ੍ਰਸਤੀ ਤੋਂ ਬਾਅਦ ਬੱਚੇ ਸਾਰਾ ਕੁਝ, ਫਿਰ ਹਨਾ ਅੱਗੇ ਬੰਦੇ ਨੂੰ ਪਤਾ ਲੱਗਦਾ ਹੈ ਕਿ ਕਿੱਦਾਂ ਹਨਾ ਆਪਾਂ ਰਹਿਣਾ ਜਾਂ ਕਿੱਦਾਂ ਰਿਸਪੌਂਸਿਬਿਲਟੀਆਂ ਦਾ ਪਤਾ ਲੱਗ ਜਾਂਦਾ।
ਉਹ ਤੇ ਫਿਰ ਸਮੇਂ ਦੇ ਹਿਸਾਬ ਨਾਲ।
ਹੁਣ ਤੇ ਟੈਨਸ਼ਨ ਫ੍ਰੀ ਹੈ, ਮੰਮੀ ਡੈਡੀ ਸਾਰਾ ਕੁਝ ਕਰ ਲੈਂਦੇ ਆ, ਤੇ ਬਾਅਦ 'ਚ ਫਿਰ ਟੈਨਸ਼ਨਾਂ ਪੈ ਜਾਂਦੀਆਂ।
ਤਾਂ ਹੀ ਕਹਿਣ ਡਈ ਹਾਲੇ ਥੋੜ੍ਹੇ ਚਿਰ ਰਹਿਣ ਦਿਓ ਮੈਨੂੰ ਟੈਨਸ਼ਨ ਫਰੀ।
ਚੱਲ ਕੋਈ ਨੀ, ਅਜੇ ਕਿਹੜੀ ਗੱਲ ਤੋਰੀ ਆ, ਅਜੇ ਤਾਂ ਪੁੱਛਿਆ ਹੀ ਆ।
ਬਾਕੀ ਮੰਮੀ ਹੁਣੀ ਜੋ ਕਰਨਗੇ, ਚਲੋ ਵੇਖੋ ਜੋ ਕਿਸਮਤ ਚ।
ਚੱਲ ਕੋਈ ਗੱਲ ਨੀ, ਹੋਰ ਫਿਰ ਰੋਟੀ ਪਾਣੀ ਖਾ ਲਿਆ?
ਮੈਂ ਨਹੀਂ ਲੱਗੀ ਸੀ ਖਾਣ, ਮੈਂ ਭੁੱਖ ਜਿਹੀ ਨਹੀਂ ਸੀ ਇੰਨੀ।
ਚੱਲ ਲੋਬੀ 'ਚ ਬਹਿ ਕੇ ਖਾਂਦੇ ਆ, ਨਾਲੇ ਨਾਲੇ ਲੱਗ- ਤੇਰਾ ਵੀਰ ਵੀ ਆਉਣ ਵਾਲਾ ਹੀ ਆ, ਇਕੱਠੇ ਖਾ ਲੈਂਦੇ ਆ।
ਚਲੋ ਇਕੱਠੇ ਖਾ ਲੈਨੇ ਫਿਰ। ਠੀਕ, ਚਲੋ।
ਮੰਮੀ, ਕੀ ਕਰਨ ਦੇ?
ਹਾਂ ਪੁੱਤ। ਕੁਛ ਨਹੀਂ, ਆ ਸਾਫ ਸਫਾਈ ਜੀ ਕਰਨ ਵਾਲੀ ਸੀ, ਕੰਮ ਹੀ ਕੋਈ?
ਮੈਂ ਤੁਹਾਡੇ ਵੱਲ ਹੀ ਆਇਆ ਸੀ।
ਦੱਸ ਕੀ ਕੰਮ ਆ?
ਮੈਂ ਹੁਣ ਤਾਂ ਨਹੀਂ ਕੋਈ ਮਨ ਚ ਆਇਆ ਕੋਈ ਗੱਲ?
ਉਹ ਨਹੀਂ ਨਹੀਂ, ਹੁਣ ਤੇ ਉਹ ਵੀ ਸੁਧਰ ਗਈ ਆ, ਉਹਨੂੰ ਪਤਾ ਲੱਗ ਗਿਆ ਵੀ ਮੇਰਾ ਘਰ ਬਾਹਰ ਵਾ ਤੇ ਮੈਂ ਇੱਥੇ ਨਾ ਰਹਿਣਾ ਵਾ।
ਨਹੀਂ, ਹੁਣ ਤੇ ਕੰਮ ਕਾਰ ਕਰ ਲੈਂਦੀ ਸਾਰੇ ਘਰ ਦਾ।
ਨਹੀਂ ਨਹੀਂ, ਕਰ ਲੈਂਦੀ ਆ ਕੰਮ ਕਰ। ਜਦੋਂ ਨਹੀਂ ਸੀ ਕਰਦੀ ਤਾਂ ਉਦੋਂ ਮੈਂ ਤੈਨੂੰ ਦੱਸਤਾ ਸੀ ਵੀ ਘਰ ਨੂੰ ਘਰ ਨਹੀਂ ਸਮਝਦੀ, ਤੇ ਜੇ ਹੁਣ ਕੰਮ ਕਰਦੀ ਆ ਨਾ ਤੇ ਮੈਂ ਕਿਉਂ ਕਵਾਂ ਵੀ ਨਹੀਂ ਕੰਮ ਕਰਦੀ।
ਹੂੰ। ਨਹੀਂ, ਪਰ ਨਹੀਂ, ਹੁਣ ਤੇ ਮੇਰੇ ਨਾਲ ਹਵੇਲੀ ਵੀ ਜਾਂਦੀ ਸਗੋਂ ਕੰਮ।
ਨਹੀਂ ਨਹੀਂ, ਵਧੀਆ ਵਾ ਕਿ ਵੇਖ ਪੁੱਤ, ਘਰਾਂ ਦੇ ਕੰਮ ਕਰਨੇ ਪੈਂਦੇ ਆ, ਅਸੀਂ ਨਹੀਂ ਕਰਦੇ ਰਹੇ ਨਾਲੇ।
ਬਿਲਕੁਲ। ਚਲੋ ਨਾਲੇ ਆਪਣਾ ਘਰ ਸਮਝੂਗੀ ਤੇ ਇਹਦਾ ਹੀ ਵਾਧਾ ਵਾ।
ਬਸ ਬਸ, ਜਿੰਨੀ ਮਹਿੰਗਾਈ ਹੈ ਨਾ ਪੁੱਤ, ਸਾਰੇ ਜੀ ਕੰਮ ਕਰੀਏ ਨਾ ਫੇਰ ਝੱਟ ਲੰਘਦਾ ਵਾ।
ਬਿਲਕੁਲ।
ਇਹ ਥੋੜਾ ਵੀ ਇੱਕ ਜਣਾ ਕਮਾਵੇ ਤੇ ਸਾਰੇ ਜਣੇ ਹੱਥ ਤੇ ਹੱਥ ਰੱਖ ਕੇ ਬਹਿ ਜਾਈਏ।
ਇਹ ਗੱਲ ਤੇ ਹੈ। ਨਹੀਂ, ਸਹੀ ਗੱਲ, ਸਹੀ ਗੱਲ। ਮੈਂ ਤਾਂ ਹੀ ਤੁਹਾਡੇ ਕੋਲ ਆਇਆ, ਮੈਂ ਕਿਹਾ ਮੈਂ ਇੱਕ ਵਾਰੀ ਪੁੱਛਾਂ ਸਹੀ ਕਿ ਹੁਣ ਥੋੜ੍ਹੀ ਗੱਲਬਾਤ ਹੈਗੀ ਚਲੋ।
ਨਹੀਂ ਨਹੀਂ, ਹੁਣ ਤੇ ਨਾ ਰਸੋਈ ਦਾ ਵੀ ਸਾਰਾ ਕਰਦੀ ਓ, ਤੇਰੇ ਨਾਲ ਹਵੇਲੀ ਦਾ ਵੀ ਕੰਮ ਕਰਾਉਂਦੀ ਓ। ਹੁਣ ਕੱਪੜੇ ਕਿਹਾ ਸੀ ਸਲਾਂ ਕਰਕੇ ਮੈਂ ਪੈਸੇ ਦੇ ਤੇ ਮੈਂ ਕਿਹਾ ਚੱਲ ਹੁਣ ਤੇ ਚੰਗੀ ਆ, ਜਾਂ ਲੈ ਆਓ ਜਾ ਕੇ ਆਪਣੀ ਮਰਜ਼ੀ ਦੇ।
ਆਹ ਨਹੀਂ, ਚਲੋ ਇਹ ਗੱਲੋਂ ਵੀ ਖੁਸ਼ ਸੀ ਵੀ ਚੱਲ ਮੈਨੂੰ ਮੰਮੀ ਨੇ ਕੱਪੜੇ ਲੈ ਦਿੱਤੇ ਆ ਜਾਂ ਪੈਸੇ ਦੇ ਦਿੱਤੇ ਮੇਰੇ ਵੱਲ।
ਪੁੱਤ ਇਹਨਾਂ ਹੀ ਵਰਤਣੇ ਪੈਸੇ, ਅਸੀਂ ਕਿਹੜਾ ਹਿੱਕ ਤੇ ਰੱਖ ਕੇ ਲੈ ਜਾਣੇ ਆ।
ਬਿਲਕੁਲ। ਹਾਂ ਨਹੀਂ।
ਇਹ ਆ ਵੀ ਧੀ ਪੁੱਤ ਚੰਗਾ ਹੋਵੇ ਨਾ, ਆਪ ਹੀ ਪੈਸਾ ਧੇਲਾ ਦੇਣ ਨੂੰ ਜੀ ਕਰਦਾ ਵਾ।
ਹਾਂ, ਨਹੀਂ ਨਹੀਂ, ਪਹਿਲਾਂ ਵੀ ਉਦੋਂ ਗੱਲ ਹੋਈ ਸੀ ਨਾ, ਜਦੋਂ ਪਹਿਲਾਂ ਪੈਸੇ ਮੰਗੇ ਤੇ ਉਦੋਂ ਤੁਸੀਂ ਨਾ ਕੀਤੀ।
ਉਦੋਂ ਮੈਂ ਕਿੱਥੇ ਦੇਣੇ ਸੀ, ਉਦੋਂ ਕੰਮ ਇਹਦੇ ਚੰਗੇ ਸੀ।
ਆਹੋ, ਉਹੀ ਗੱਲ ਤੇ ਉਹ ਇਹ ਗੱਲ ਕਰਕੇ ਉਦੋਂ ਉਹਨੇ ਪਹਿਲਾਂ ਗੁੱਸਾ ਕੀਤਾ ਸੀ ਤੇ ਮੁੜ ਕੇ ਬਾਅਦ ਚ ਬੜਾ ਖੁਸ਼ ਹੋਈ ਵੀ ਜਦੋਂ ਇਹ ਕਿਹਾ ਵੀ ਨਹੀਂ ਕਿਸੇ ਨੇ ਕਿ ਮੈਂ ਸੂਟ ਸਵਾਉਣੇ ਆ।
ਆਹੋ।
ਉਦੋਂ ਡੈਡੀ ਨੇ ਕਿਹਾ ਤਾਂ ਵੀ ਜੇ ਤੂੰ ਉਹਦੇ ਲੈਣੇ ਆ ਸੂਟ ਤੇ ਤੂੰ ਆਪਣੇ ਵੀ ਨਾਲ ਲੈ ਕੇ ਆਈ ਤੇ ਮੈਂ ਤੈਨੂੰ ਵੱਧ ਪੈਸੇ ਦੇ ਦੂੰਗਾ।
ਕੋਈ ਨਹੀਂ, ਤੂੰ ਨਾ ਕਿਸੇ ਗੱਲ ਦਾ ਫਿਕਰ ਨਾ ਕਰ, ਹੁਣ ਬੜਾ ਵਧੀਆ ਘਰ ਦਾ ਸਿਸਟਮ ਚੱਲਣ ਡਿਆ, ਇਹੋ ਮੈਂ ਚਾਹੁੰਦੀ ਹਾਂ।
ਨਹੀਂ, ਚਲੋ ਵਧੀਆ।
ਚੱਲ ਹੁਣ ਨਨਾਣ ਭਰਜਾਈ ਦੀ ਵੀ ਬਣਦੀ ਆ, ਰਲ ਮਿਲ ਕੇ ਕੰਮ ਧੰਦਾ ਕਰ ਲੈਂਦੀਆਂ ਤੇ ਇਹੋ ਕੁਝ ਹੀ ਹੁੰਦਾ ਵਾ।
ਬਿਲਕੁਲ ਬਿਲਕੁਲ। ਨਹੀਂ ਨਹੀਂ, ਚਲੋ ਵਧੀਆ ਵਧੀਆ, ਸਹੀ ਹੈ।
ਆਹੋ।
ਹਾਂਜੀ ਹਾਂਜੀ।
ਤੇ ਉਹ ਵਢਾਓ ਝੋਨਾ ਝਾਨਾ ਜਿਹੜਾ ਵਢਾਉਣ ਵਾਲਾ ਵਾ, ਮੀਂਹ ਮਾਂ ਦਾ ਫੇਰ ਪਤਾ ਕੋਈ ਨਹੀਂਗਾ।
ਚਲੋ। ਆਹ ਨਹੀਂ, ਕਹੀਏ ਕੰਬਾਈਨ ਆਉਣਾ ਅੱਜ ਉਹਨਾਂ ਨੇ।
ਆਹੋ, ਆ ਵੇਖ ਕਿੱਦਾਂ ਬੱਦਲ ਹੋਇਆ, ਜਦੋਂ ਬੱਦਲ ਆ ਜਾਂਦਾ ਹੋਰ ਤਰ੍ਹਾਂ ਹੁੰਦਾ ਵਾ, ਛੇ ਮਹੀਨੇ ਦੀ ਮਿਹਨਤ ਵਾ।
ਅੱਜ ਆਉਣਾ ਵੱਢਣ ਉਹਨੇ, ਮੈਂ ਉੱਧਰ ਹੀ ਚੱਲਿਆ ਬਸ ਹੁਣ।
ਅੱਛਾ, ਤੇ ਉਹ ਦਾਲ ਦੂਲ ਬਣਾਉਣੀ, ਫਿਰ ਰੋਟੀ ਖਾ ਲਈ ਉਹਨਾਂ ਨੂੰ।
ਮੈਂ ਇੱਕ ਵਾਰੀ ਫੋਨ ਕਰ ਦਿੰਦਾ ਤੁਹਾਨੂੰ ਜਾ ਕੇ ਜੇ ਲੋੜ ਪੈਂਦੀ ਹੈ।
ਚੱਲ ਕੋਈ ਨਹੀਂ, ਕਰਕੇ ਨਾ ਪਤਾ ਮੈਨੂੰ ਫੋਨ ਕਰਦੀ ਫਿਰ।
ਚਲੋ ਠੀਕ ਹੈ।
ਹਾਂ ਠੀਕ।